ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਪੰਜਾਬ ਪੁਲਿਸ ਦੇ ਕਾਲੇ ਕਾਰਨਾਮੇ, ਜੋ ਕਿ ਤੁਸੀਂ ਇਸ ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਹੋ। ਤੁਹਾਨੂੰ ਪਤਾ ਹੀ ਹੋਵੇਗਾ ਕਿ ਪੰਜਾਬ ਪੁਲਿਸ ਦੇ ਭੁੱਲਰ ਦੁਆਰਾ ਕਿੱਡੀ ਰਿਸ਼ਵਤ ਫੜੀ ਗਈ ਹੈ, ਜੋ ਕਿ ਆਮ ਲੋਕਾਂ ਨੂੰ ਬਹੁਤ ਜ਼ਿਆਦਾ ਤੰਗ ਕਰਦੇ ਸਨ ਅਤੇ ਜੋ ਕੰਮ ਫਰਮਾਇਸ਼ ਤੇ ਕਰਵਾਉਂਦੇ ਸਨ, ਉਹਨਾਂ ਲੋਕਾਂ ਤੋਂ ਲੱਖਾਂ ਰੁਪਈਆ ਲੈਂਦੇ ਸਨ। ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਹੀ ਸਕਦੇ ਹੋ ਇੰਨੇ ਪੈਸਿਆਂ ਦੇ ਨਾਲ ਕਿੰਨੇ ਗਹਿਣੇ ਬਣਾਏ ਹਨ, ਜੋ ਕਿ 2 ਨੰਬਰ ਦੇ ਕੰਮ ਵਿੱਚ ਹੀ ਹਨ। ਹੁਣ ਅਸੀਂ ਤੁਹਾਨੂੰ ਦੱਸਦੇ ਹਾਂ ਇਹ ਕਿਵੇਂ ਫੜੇ ਗਏ। ਇਹ ਇੱਕ ਪੰਜਾਬ ਦੇ ਨੌਜਵਾਨ ਤੋਂ ਰਿਸ਼ਵਤ ਮੰਗਦੇ ਸਨ, ਜੋ ਕਿ ਇੱਕ ਆਮ ਘਰੋਂ ਹੀ ਸੀ। ਉਸ ਨੇ CBI ਦੀ ਜਾਂਚ ਦੀ ਮੰਗ ਕਰੀ ਅਤੇ ਮੰਗ ਪੂਰੀ ਹੋਣ ਤੋਂ ਬਾਅਦ ਹੀ ਕਰੋੜਾਂ ਰੁਪਏ ਫੜੇ ਗਏ।